ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਵਿੱਚ ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਦੇ ਲਾਹੌਰੀ ਗੇਟ ਦਫ਼ਤਰ ਵਿਖੇ ਇੱਕ ਵਿਸ਼ਾਲ ਰੱਖੜੀ ਬੰਧਨ ਦਾ ਆਯੋਜਨ ਕੀਤਾ ਗਿਆ। ਅੰਮ੍ਰਿਤਸਰ ਕੇਂਦਰੀ ਵਿਧਾਨ ਸਭਾ ਹਲਕੇ ਦੀਆਂ ਸੈਂਕੜੇ ਭੈਣਾਂ ਨੇ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ ਅਤੇ ਤਰੁਣ ਚੁੱਘ ਨੂੰ ਰੱਖੜੀ ਬੰਨ੍ਹ ਕੇ ਆਪਣਾ ਭਰਾ ਹੋਣ ਦਾ ਆਸ਼ੀਰਵਾਦ ਦਿੱਤਾ। ਤਰੁਣ ਚੁੱਘ ਨੇ ਕਿਹਾ ਕਿ ਲਖਪਤੀ ਦੀਦੀ ਵਰਗੀਆਂ ਯੋਜਨਾਵਾਂ ਨੇ ਹਰ ਪਿੰਡ ਦੀਆਂ ਭੈਣਾਂ ਨੂੰ ਸਵੈ ਨਿਰਭਰਤਾ ਦੇ ਰਾਹ ਤੇ ਤੋਰਿਆ ਹੈ। ਪ੍ਰੋਗਰਾਮ ਦੇ ਅੰਤ ਵਿੱਚ ਤਰੁਣ ਚੁੱਘ ਨੇ ਸਾਰੀਆਂ ਭੈਣਾਂ ਨੂੰ ਰੱਖੜੀ ਦੀ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ ਤਰੁਣ ਚੁੱਘ ਦੇ ਧਰਮ ਪਤਨੀ ਰਾਧਿਕਾ ਚੁੱਘ, ਸਰਬਜੀਤ ਸਿੰਘ ਸ਼ੈਂਟੀ, ਰਾਜੇਸ਼ ਮਹਿਤਾ ਸਮੇਤ ਬੀਜੇਪੀ ਆਗੂ ਅਤੇ ਵਰਕਰ ਮੌਜੂਦ ਸਨ।
आज राखी का पवित्र त्योहार है और आज राखी के इस पवित्र त्योहार पर अमृतसर पाकिस्तान बॉर्डर के इस महान पवित्र शहर में लाहौर जाने वाली रोड के ऊपर बैठकर यहाँ की बहनों ने प्रधानमंत्री मोदी जी के लिए वो राखी भेज रही हैं और ये संदेश दे रही हैं कि मोदी जी, आपने हमेशा ही भारत की बेटियों की रक्षा की है, आपने भारत की बेटियों को एम्पावर्ड किया है और आज जिस तरह यहाँ बहनें इकट्ठी होकर ऑपरेशन सिंदूर में जिस तरह प्रधानमंत्री जी ने पहलगाम में हुए आतंकी हमले, जिसमें निर्दोष निहत्थे नागरिकों को धर्म पूछकर मारा गया, उसका बदला लिया ऑपरेशन सिंदूर के माध्यम से। आज रक्षाबंधन पर लाहौरी गेट अमृतसर के बॉर्डर पर रहने वाली बहनें अपने भाई देश के प्रधानमंत्री नरेंद्र मोदी जी को राखी का राखी के द्वारा धन्यवाद भेज रही हैं कि आपने हमारी रक्षा की है।
ਮੈਂ ਤਰੁਣ ਜੀ ਨੂੰ ਰੱਖੜੀ ਬੰਨ੍ਹਣ ਆਈ। ਬਹੁਤ ਹੀ ਚਾਵਾਂ ਦੇ ਨਾਲ ਸਾਰੀਆਂ ਭੈਣਾਂ ਇੱਥੇ ਇਕੱਠੀਆਂ ਹੋਈਆਂ ਨੇ ਲਾਹੌਰੀ ਗੇਟ ਦੇ ਅੰਦਰ ਤਰੁਣ ਚੁੱਘ ਜੀ ਦੇ ਇੰਸਟੀਚਿਊਟ ਦੇ ਵਿੱਚ। ਉੱਥੇ ਉਹਨਾਂ ਦੇ ਦਫ਼ਤਰ ਦੇ ਵਿੱਚ ਅਸੀਂ ਭੈਣਾਂ ਬਹੁਤ ਹੀ ਚਾਅ ਤੇ ਭਾਵਨਾ ਦੇ ਨਾਲ ਉਹਨਾਂ ਲਈ ਰੱਖੜੀ ਬਹੁਤ ਪਿਆਰ ਦੇ ਨਾਲ ਉਹਨਾਂ ਦੀ ਭਾਬੀ ਜੀ ਲਈ ਲੈ ਕੇ ਆਏ ਹਾਂ। ਅਸੀਂ ਚਾਹੁੰਦੇ ਕਿ ਉਹਨਾਂ ਨੂੰ ਲੰਬੀ ਉਮਰ ਮਿਲੇ ਤੇ ਉਹਨਾਂ ਨੂੰ ਤਰੱਕੀ, ਕਾਮਯਾਬੀ, ਜਿਸ ਤਰ੍ਹਾਂ ਉਹ ਰਾਸ਼ਟਰੀ ਮੰਤਰੀ ਬਣੇ, ਇਸ ਤਰ੍ਹਾਂ ਹੀ ਅੱਗੇ ਵੀ ਬਹੁਤ ਸਾਰਾ ਕਾਮਯਾਬੀ ਦੇ ਨਾਲ ਆਪਣੇ ਦੇਸ਼ ਦੀ ਸੇਵਾ ਕਰ ਸਕਣ।
ਮੈਨੂੰ ਬਹੁਤ ਵਧੀਆ ਲੱਗਾ। ਭਾਜੀ ਸਾਡੇ ਵਾਸਤੇ ਬਹੁਤ ਬੈਸਟ ਹੈਗੇ ਆ, ਸਾਡੇ ਅੰਮ੍ਰਿਤਸਰ ਨੂੰ ਬਹੁਤ ਵਧੀਆ ਚਲਾ ਰਹੇ ਆ। ਮੈਨੂੰ ਉਹਨਾਂ ਨੂੰ ਰੱਖੜੀ ਬੰਨ੍ਹ ਕੇ ਬੜਾ ਆਪਣੇ ਤੇ ਗਰਵ ਮਹਿਸੂਸ ਹੋਇਆ ਕਿ ਮੈਂ ਉਹਨਾਂ ਦੀ ਇਸ ਟਾਈਮ ਭੈਣ ਬਣੀ ਆ ਔਰ ਮੈਨੂੰ ਬਹੁਤ ਵਧੀਆ ਲੱਗਾ।
ਜੀ, ਕਿੰਨਾ ਖੁਸ਼ੀ ਦਾ ਮਾਹੌਲ ਹੈ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾ ਸਚਿਵ ਸ਼੍ਰੀ ਤਰੁਣ ਚੁੱਘ ਜੀ ਦੇ ਦਫ਼ਤਰ ਦੇ ਵਿੱਚ।
ਮੇਰੇ ਖਿਆਲ ਅੱਜ ਸਾਰਾ ਦਿਨ ਹੀ ਰਕਸ਼ਾ ਬੰਧਨ ਦਾ ਤਿਉਹਾਰ, ਇੱਕ ਸੰਮੇਲਨ ਮਨਾਇਆ ਜਾ ਰਿਹਾ ਹੈ, ਰਕਸ਼ਾ ਬੰਧਨ ਸੰਮੇਲਨ, ਜਿਹਦੇ ਵਿੱਚ ਅੱਜ ਪੰਜ ਸੌ ਦੇ ਕਰੀਬ ਕੇਂਦਰੀ ਹਲਕੇ ਦੀਆਂ ਭੈਣਾਂ, ਮਾਵਾਂ ਤਰੁਣ ਜੀ ਨੂੰ ਰੱਖੜੀ ਬੰਨ੍ਹਣਗੀਆਂ ਔਰ ਤਰੁਣ ਜੀ ਉਹਨਾਂ ਦਾ ਪੂਰਾ ਮਾਨ ਸਤਿਕਾਰ ਕਰਨ।
ਯਤਰ ਨਾਰਯਸਤੁ ਪੂਜਯਤੇ ਰਮਣਤੇ ਤਤਰ ਦੇਵਤਾ, ਭਾਵ ਜਿਸ ਘਰ ਦੇ ਵਿੱਚ, ਜਿਸ ਸਥਾਨ ਤੇ ਨਾਰੀ ਨੂੰ ਪੂਜਿਆ ਜਾਂਦਾ ਹੈ, ਉੱਥੇ ਹੀ ਦੇਵਤਾ ਵਾਸ ਕਰਦੇ ਨੇ ਤੇ ਇਹ ਭਾਵ ਸਿਰਫ ਭਾਜਪਾ ਵਿੱਚ ਹੀ ਹੈ। ਅੱਜ ਲਾਹੌਰੀ ਗੇਟ ਵਿਖੇ ਭਾਜਪਾ ਦਫ਼ਤਰ ਮੌਜੂਦ ਹਾਂ, ਜਿੱਥੇ ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਉਹਨਾਂ ਦੀ ਅਗਵਾਈ ਹੇਠ ਨਾਰੀ ਸ਼ਕਤੀ ਦਾ ਰਕਸ਼ਾ ਬੰਧਨ ਤੇ ਸਨਮਾਨ ਕੀਤਾ ਗਿਆ ਹੈ। ਸੋ ਪੁਰਸ਼ ਵਰਗ ਨੂੰ ਇਹੀ ਅਪੀਲ ਹੈ ਕਿ ਨਾਰੀ ਸ਼ਕਤੀ ਦਾ ਸਨਮਾਨ ਕਰੋ ਤੇ ਮਹਿਲਾ ਵਰਗ ਨੂੰ ਇਹੀ ਕਹਾਂਗੇ ਕਿ ਆਪਣੀ ਸੰਸਕ੍ਰਿਤੀ ਦੇ ਨਾਲ ਜੁੜ ਕੇ ਆਪਣਾ ਜੀਵਨ ਬਤੀਤ ਕਰੋ, ਤਾਂ ਜੋ ਕੋਈ ਵੀ ਵਿਅਕਤੀ ਤੁਹਾਡੇ ਤੇ ਕੋਈ ਪ੍ਰਸ਼ਨ ਚਿੰਨ੍ਹ ਨਾ ਲਗਾ ਸਕੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।